ਸਾਥਿਓ ਸਤਿ ਸ਼੍ਰੀ ਅਕਾਲ ਨਮਸਕਾਰ ਸਾਥਿਓ ਮੇਰੇ ਪੰਜਾਬ ਵਾਸੀਓ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਹੇ ਆ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਬਾਰਿਸ਼ਾਂ ਨੇ ਜਿਹੜੀਆਂ ਪਿਛਲੇ ਕਈ ਦਿਨਾਂ ਤੋਂ ਪੈ ਰਹੀਆਂ ਨੇ ਮੌਨਸੂਨ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਾ ਤਰਨਤਾ ਅੰਮ੍ਰਿਤਸਰ ਦੇ ਅੱਗੋਂ ਹੁੰਦੇ ਹੋਏ ਜੋ ਫਿਰੋਜ਼ਪੁਰ ਫਾਜ਼ਲਕਾ ਉਹਦੀ ਸਾਈਡ ਹੈ ਜਿਹੜੀ ਯਾਨੀ ਕਿ ਸਤਲੁਜ ਔਰ ਬਿਆਸ ਦਾ ਮੇਨ ਲੀਅਰ ਔਰ ਕੁਛ ਜੋਕਾ ਗਰਦਾਗਰੀਆ ਉੱਥੇ ਵੀ ਹੜਾ ਵਰਗੇ ਹਾਲਾਤ ਨੇ ਜਿਹੜੇ ਉੱਭਨੇ ਪਏ ਨੇ ਵੈਸੇ ਤਾਂ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਿਵਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨਸ ਵੱਲੋਂ ਸਾਰੇ ਕੁੱਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ ਇਹਦੇ ਨਾਲ ਨਾਲ ਆਪਣੀ ਸਾਰਿਆਂ ਦੀ ਖਾਸ ਕਰਕੇ ਆਵਾਜ਼ੀ ਪਾਰਟੀ ਦੇ ਜਿਹੜੇ ਵਰਕਰਸ ਵੋਲੰਟੀਅਰਸ ਲੀਡਰਸ ਆਪਣੀ ਸਾਰਿਆਂ ਦੀ ਵੀ ਓਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੰਨਾ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਆਵਾਜ਼ੀ ਪਾਰਟੀ ਦੇ ਸਾਰੇ ਵਰਕਰ ਚਾਹੇ ਕੋ ਵੱਡਾ ਛੋਟਾ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਹੜ੍ਹਾਂ ਦੀ ਜਾਂ ਆਲਰੇਡੀ ਮਾਰਕ ਪਈ ਹੋਈ ਹੈ ਉੱਥੇ ਜ਼ਰੂਰ ਗਰਾਊਂਡ ਤੇ ਉੱਪਰ ਪਹੁੰਚਣਾ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਡੰਗਰ ਪਸ਼ੂਰ ਨੂੰ ਬਚਾਉਣ ਦੇ ਲਈ ਸੋ ਤੁਸੀਂ ਮੇਰੀ ਸਾਰੇ ਤੁਹਾਨੂੰ ਅਕੀਲ ਹੈ ਬੇਨਤੀ ਹੈ ਕਿ ਆਪ ਇਹਨੂੰ ਆਪਦੀ ਨੈਤਿਕ ਔਰ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਫਸੇ ਹੋਏ ਲੋਕਾਂ ਦੀ ਉਹਨਾਂ ਦੀ ਮਦਦ ਆਪਾਂ ਫੈਦ ਦੇ ਆਧਾਰ ਦੇ ਉੱਪਰ ਕਰੀਏ ਸੋ ਇਹੀ ਮੈਂ ਆਪ ਵੀ ਸਾਰਿਆਂ ਨੂੰ ਕਹਿੰਦੀ ਸੀ ਬਹੁਤ ਬਹੁਤ ਧੰਨਵਾਦ ਜੈ ਹਿੰਦ ਇਨਕਲਾਬ ਜਿੰਦਾਬਾਦ